ਇਸ ਸਾਲ 2024 'ਚ canada ਦੇ ਹਵਾਈ ਅੱਡਿਆਂ 'ਤੇ ਸ਼ਰਨ ਮੰਗਣ ਵਾਲੇ ਭਾਰਤੀਆਂ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਅਤੇ ਜਨਵਰੀ 2024 ਤੋਂ ਜੂਨ 2024 ਤੱਕ 16,800 ਭਾਰਤੀਆਂ ਨੇ ਕੈਨੇਡੀਅਨ ਹਵਾਈ ਅੱਡਿਆਂ 'ਤੇ ਸ਼ਰਨ ਮੰਗੀ। ਇਹਨਾਂ ਵਿੱਚੋਂ 30% ਇਕੱਲੇ ਪੰਜਾਬ ਦੇ ਨੇ। ਇਹ ਅੰਕੜਾ ਹੈਰਾਨੀਜਨਕ ਹੈ, ਕਿਉਂਕਿ ਪਿਛਲੇ ਸਾਲ ਯਾਨੀ ਕਿ 2023 ਵਿੱਚ 11,265 ਲੋਕਾਂ ਨੇ ਇਹ ਕੰਮ ਕੀਤਾ ਸੀ, ਜਦੋਂ ਕਿ 2022 ਵਿੱਚ ਸਿਰਫ 4100 ਅਤੇ 2021 ਵਿੱਚ ਸਿਰਫ 1495 ਭਾਰਤੀਆਂ ਨੇ canada ਵਿੱਚ ਸ਼ਰਨ ਮੰਗੀ। ਪਿਛਲੇ ਸਾਲ ਦੇ ਪਹਿਲੇ 6 ਮਹੀਨੇ ਦੀ ਤੁਲਨਾ ਵਿੱਚ ਇਸ ਸਾਲ ਭਾਰਤੀਆਂ ਵੱਲੋਂ ਸ਼ਰਨ ਮੰਗਣ ਦੇ ਮਾਮਲਿਆਂ ਵਿੱਚ 500% ਦਾ ਉਛਾਲ ਦੇਖਿਆ ਗਿਆ। ਪਰ ਕੈਨੇਡੀਅਨ ਹਵਾਈ ਅੱਡਿਆਂ 'ਤੇ ਸ਼ਰਨ ਲੈਣ ਵਾਲੇ ਭਾਰਤੀਆਂ ਦੇ ਮਾਮਲੇ 'ਚ ਅਚਾਨਕ ਹੋਏ ਵਾਧੇ ਤੋਂ ਕੈਨੇਡੀਅਨ ਅਧਿਕਾਰੀ ਵੀ ਹੈਰਾਨ ਨੇ, ਕਿਉਂਕਿ ਪਿਛਲੇ ਸਾਲਾਂ 'ਚ ਇਹ ਅੰਕੜਾ ਸੀਮਤ ਦਾਇਰੇ 'ਚ ਰਿਹਾ ਸੀ। ਕੈਨੇਡੀਅਨ ਸਰਕਾਰ ਨੇ ਅਜੇ ਤੱਕ ਇਸ ਸਬੰਧ ਵਿੱਚ ਭਾਰਤ ਬਾਰੇ ਕੁਝ ਨਹੀਂ ਕਿਹਾ। ਇਸ ਸਾਲ 2024 ਦੇ ਅਪ੍ਰੈਲ ਤੋਂ ਜੂਨ ਤੱਕ ਲਗਭਗ 6000 ਭਾਰਤੀਆਂ ਨੇ canada ਵਿੱਚ ਸ਼ਰਨ ਮੰਗੀ। ਇਸ ਤੋਂ ਬਾਅਦ ਜੁਲਾਈ-ਅਗਸਤ 'ਚ ਵੀ ਇਹ ਸਿਲਸਿਲਾ ਜਾਰੀ ਹੈ ਅਤੇ ਭਾਰਤੀ ਲੋਕ ਹਵਾਈ ਅੱਡਿਆਂ 'ਤੇ ਲਗਾਤਾਰ ਸ਼ਰਨ ਮੰਗ ਰਹੇ ਨੇ। ਭਾਰਤ ਅਤੇ canada ਦਰਮਿਆਨ ਚੱਲ ਰਹੇ ਸਿਆਸੀ ਸੰਬੰਧਾਂ ਕਾਰਨ ਇਸ ਤਰ੍ਹਾਂ ਦੀ ਸਥਿਤੀ canada ਨੂੰ ਭਾਰਤ ਵਿਰੁੱਧ ਬੋਲਣ ਲਈ ਨਵਾਂ ਮੁੱਦਾ ਦੇ ਸਕਦੀ ਹੈ। canada ਵਿੱਚ ਸ਼ਰਨ ਮੰਗਣ ਵਾਲੇ ਜ਼ਿਆਦਾਤਰ ਲੋਕ ਆਪਣੀ ਅਤੇ ਭਾਰਤ ਵਿੱਚ ਆਪਣੇ ਪਰਿਵਾਰਾਂ ਦੀ ਜਾਨ ਨੂੰ ਖਤਰੇ, ਸਿਆਸੀ ਦਬਾਅ, ਧਾਰਮਿਕ ਦਬਾਅ ਆਦਿ ਦਾ ਹਵਾਲਾ ਦਿੰਦੇ ਨੇ। ਜਾਇਜ਼ ਵੀਜ਼ੇ 'ਤੇ canada ਵਿੱਚ ਦਾਖਲ ਨਾ ਹੋਣ ਦਾ ਡਰ ਕਾਰਨ ਉਹ ਸ਼ਰਨ ਮੰਗ ਕੇ canada ਵਿੱਚ ਦਾਖਲ ਹੁੰਦੇ ਨੇ। ਉਹਨਾਂ ਨੂੰ ਹਵਾਈ ਅੱਡੇ 'ਤੇ ਹੀ ਸ਼ਰਨ ਲਈ ਅਰਜ਼ੀ ਦੇਣ ਦਾ ਮੌਕਾ ਆਸਾਨੀ ਨਾਲ ਮਿਲ ਜਾਂਦਾ ਹੈ। ਜਿਹੜੇ ਲੋਕ ਪਹਿਲਾਂ ਹੀ ਸ਼ਰਨ ਪ੍ਰਾਪਤ ਕਰ ਚੁੱਕੇ ਨੇ, ਉਹ ਵੀ ਆਪਣੇ ਪਰਿਵਾਰਾਂ ਨੂੰ ਇਸ ਰਸਤੇ ਰਾਹੀਂ canada ਵਿੱਚ ਵਸਣ ਦਾ ਆਸਾਨ ਤਰੀਕਾ ਦੱਸ ਰਹੇ ਨੇ। ਸਟੂਡੈਂਟ, ਸਪਾਈਸ visa ਅਤੇ ਹੋਰ ਬਦਲਾਅ ਕਰਕੇ ਵੀ ਇਹ ਤਰੀਕਾ ਅਪਣਾਇਆ ਜਾ ਰਿਹਾ ਹੈ। ਵੀਰਵਾਰ ਨੂੰ democratic party ਦੀ ਨੋਮੀਨੇਸ਼ਨ ਨੂੰ ਰਸਮੀ ਤੌਰ 'ਤੇ ਸਵੀਕਾਰ ਕਰਨ ਤੋਂ ਬਾਅਦ kamala harris ਅਧਿਕਾਰਤ ਤੌਰ 'ਤੇ america ਦੀਆਂ ਰਾਸ਼ਟਰਪਤੀ ਚੋਣਾਂ ਵਿੱਚ ਖੜ੍ਹਨ ਵਾਲੀ ਪਹਿਲੀ ਬਲੈਕ ਅਤੇ ਸਾਊਥ ਏਸ਼ੀਅਨ ਔਰਤ ਹੈ। ਜੇ ਕਮਲਾ ਜਿੱਤਦੀ ਹੈ ਤਾਂ ਉਹ america ਦੀ ਪਹਿਲੀ ਮਹਿਲਾ ਰਾਸ਼ਟਰਪਤੀ ਹੋਵੇਗੀ। ਸ਼ਿਕਾਗੋ ਵਿੱਚ democratic party ਦੀ ਨੈਸ਼ਨਲ ਕਨਵੈਨਸ਼ਨ ਦੀ ਆਖਰੀ ਰਾਤ america ਦੀ ਉਪ ਰਾਸ਼ਟਰਪਤੀ kamala harris ਨੇ ਅਧਿਕਾਰਤ ਤੌਰ 'ਤੇ ਰਾਸ਼ਟਰਪਤੀ ਅਹੁਦੇ ਲਈ ਪਾਰਟੀ ਦੀ ਉਮੀਦਵਾਰੀ ਸਵੀਕਾਰੀ। ਉਹਨਾਂ ਦੇ ਭਾਸ਼ਣ ਵਿੱਚ ਸਮਰਥਕਾਂ ਦੀ ਇੰਨੀ ਭੀੜ ਸੀ, ਜਿਸ ਨਾਲ 1920 ਦਾ ਉਹ ਸਮਾਂ ਯਾਦ ਆ ਰਿਹਾ ਸੀ, ਜਦੋਂ america ਵਿੱਚ ਔਰਤਾਂ ਨੂੰ ਪਹਿਲੀ ਵਾਰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ। kamala harris democratic party ਦੀ ਰਾਸ਼ਟਰਪਤੀ ਦੀ ਅਹੁਦੇ ਦੀ ਉਮੀਦਵਾਰ ਬਣਨ ਵਾਲੀ ਦੂਜੀ ਔਰਤ ਹੈ। ਉਹਨਾਂ ਤੋਂ ਪਹਿਲਾਂ ਹਿਲੈਰੀ ਕਲਿੰਟਨ ਵੀ 2016 ਵਿੱਚ democratic party ਵੱਲੋਂ ਇਹ ਚੋਣ ਲੜ ਚੁੱਕੀ ਹੈ। ਕਲਿੰਟਨ ਦੀ ਮੁਹਿੰਮ ਦੌਰਾਨ ਔਰਤਾਂ ਅਤੇ ਡੈਮੋਕ੍ਰੈਟਿਕ ਉਮੀਦਵਾਰ ਬਾਰੇ ਟਰੰਪ ਦੀਆਂ ਟਿੱਪਣੀਆਂ ਨੂੰ ਲੈ ਕੇ ਗੁੱਸਾ ਸੀ, ਪਰ ਇਸ ਦੇ ਬਾਵਜੂਦ ਵੀ ਟਰੰਪ ਔਰਤਾਂ ਤੋਂ ਮਹੱਤਵਪੂਰਨ ਸਮਰਥਨ ਪ੍ਰਾਪਤ ਕਰਨ ਦੇ ਯੋਗ ਸੀ। ਕਲਿੰਟਨ ਨੇ ਸੋਮਵਾਰ ਨੂੰ ਕਨਵੈਨਸ਼ਨ ਵਿੱਚ ਆਪਣੇ ਭਾਸ਼ਣ ਵਿੱਚ ਕਿਹਾ, "ਅਸੀਂ america ਨੂੰ ਹਰਾਉਣ ਤੋਂ ਇਨਕਾਰ ਕਰ ਦਿੱਤਾ। ਲੱਖਾਂ ਲੋਕਾਂ ਨੇ ਯਤਨ ਕੀਤੇ, ਕਈ ਅਹੁਦਿਆਂ ਲਈ ਦੌੜੇ, ਅਸੀਂ ਭਵਿੱਖ 'ਤੇ ਆਪਣੀਆਂ ਨਜ਼ਰਾਂ ਰੱਖੀਆਂ। ਸੋ ਹੁਣ ਮੇਰੇ ਦੋਸਤੋ, ਭਵਿੱਖ ਆ ਰਿਹਾ ਹੈ।" 2020 ਵਿੱਚ ਟਰੰਪ ਦੇ 4 ਸਾਲਾਂ ਦੇ ਕਾਰਜਕਾਲ ਤੋਂ ਬਾਅਦ ਬਹੁਤ ਸਾਰੀਆਂ ਮਹਿਲਾ ਵੋਟਰਾਂ, ਖਾਸ ਤੌਰ 'ਤੇ ਕਾਲਜ ਦੀਆਂ ਡਿਗਰੀਆਂ ਵਾਲੀਆਂ ਗੋਰੀਆਂ ਔਰਤਾਂ ਨੇ ਆਪਣੇ ਰਾਸ਼ਟਰਪਤੀ ਜੋ ਬਾਈਡਨ ਨੂੰ ਸਮਰਥਨ ਦਿੱਤਾ ਸੀ, ਜਿਸ ਨਾਲ ਬਾਈਡਨ ਨੂੰ ਵਾਈਟ ਹਾਊਸ 'ਤੇ ਕਾਬਜ਼ ਹੋਣ ਵਿੱਚ ਮਦਦ ਮਿਲੀ ਸੀ।
ਪਰ ਇਸ ਨਾਲ ਰਾਸ਼ਟਰਪਤੀ ਬਾਈਡਨ ਟਰੰਪ ਨਾਲ ਆਪਣੀ ਡਿਬੇਟ ਦੇ ਢਿੱਲੇ ਪ੍ਰਦਰਸ਼ਨ ਤੋਂ ਬਾਅਦ ਉਦਾਸ ਹੋਏ ਵੋਟਰਾਂ ਨੂੰ ਰਾਜ਼ੀ ਕਰਨ ਲਈ ਸੰਘਰਸ਼ ਕਰ ਰਹੇ ਨੇ। ਜਦੋਂ ਤੋਂ ਬਾਈਡਨ ਨੇ ਆਪਣੇ ਆਪ ਨੂੰ ਰਾਸ਼ਟਰਪਤੀ ਦੀ ਦੌੜ ਤੋਂ ਵੱਖ ਕੀਤਾ, ਚੋਣ ਸਰਵੇਖਣ ਡੈਮੋਕਰੈਟਸ ਦੇ ਹੱਕ ਵਿੱਚ ਜਾਣੇ ਸ਼ੁਰੂ ਹੋ ਗਏ ਨੇ। ਮਾਹਿਰਾਂ ਨੇ ਕਿਹਾ ਹੈ ਕਿ ਹੈਰਿਸ ਦੇ ਪੱਖ ਵਿੱਚ ਵੋਟਰਾਂ ਦਾ ਬਦਲਣ ਵਾਲਾ ਸਭ ਤੋਂ ਵੱਡਾ ਰੁਝਾਨ ਔਰਤਾਂ ਵਿੱਚ ਆਇਆ ਹੈ। canada ਵਿੱਚ ਰਹਿੰਦੇ ਜਿਹੜੇ ਲੋਕਾਂ ਨੂੰ america ਜਾਣ ਲਈ ਵੀਜ਼ੇ ਦੀ ਲੋੜ ਹੁੰਦੀ ਹੈ, ਉਹਨਾਂ ਲਈ visa ਪ੍ਰਾਪਤ ਕਰਨ ਦਾ ਉਡੀਕ ਦਾ ਸਮਾਂ ਦੁਨੀਆ ਦੇ ਕਿਸੇ ਵੀ ਹੋਰ ਦੇਸ਼ ਨਾਲੋਂ ਜ਼ਿਆਦਾ ਦਰਜ ਕੀਤਾ ਗਿਆ। america ਦਾ ਟੂਰਿਸਟ visa ਪ੍ਰਾਪਤ ਕਰਨ ਲਈ ਅਪਾਇੰਟਮੈਂਟ ਦੇ ਉਡੀਕ ਦਾ ਸਮਾਂ। ਇੱਕ ਵਿਸ਼ਲੇਸ਼ਣ ਦਰਸਾਉਂਦਾ ਹੈ ਕਿ ਨਵੰਬਰ 2022 ਤੋਂ ਬਾਅਦ ਭਾਰਤ ਅਤੇ ਮੈਕਸੀਕੋ ਵਰਗੇ ਦੇਸ਼ਾਂ ਵਿੱਚ ਉਡੀਕ ਦੇ ਸਮੇਂ ਵਿੱਚ ਸੁਧਾਰ ਹੋ ਰਿਹਾ ਹੈ, ਪਰ canada ਲਈ ਉਡੀਕ ਦਾ ਸਮਾਂ ਵੱਧਦਾ ਜਾ ਰਿਹਾ ਹੈ। visa appointment ਵਾਸਤੇ ਦੁਨੀਆ ਭਰ ਦੇ 10 ਸਭ ਤੋਂ ਲੰਬੇ ਉਡੀਕ ਸਮੇਂ ਵਿੱਚ 6 canada ਵਿੱਚ ਅਮਰੀਕੀ ਦੂਤਾਵਾਸ ਅਤੇ ਕੌਂਸਲੇਟ ਦਫ਼ਤਰਾਂ ਵਿੱਚ ਦਰਜ ਕੀਤੇ ਗਏ ਨੇ। ਮੌਜੂਦਾ ਸਮੇਂ ਵਿੱਚ ਜੇ ਕੋਈ ਆਟਵਾ ਅਤੇ ਕਿਊਬੈਕ ਸਿਟੀ ਵਿੱਚ ਅਮਰੀਕੀ ਟੂਰਿਸਟ visa ਲਈ ਅਪਾਇੰਟਮੈਂਟ ਅਪਲਾਈ ਕਰਦਾ ਹੈ, ਤਾਂ ਇਸ ਦਾ ਉਡੀਕ ਸਮਾਂ ਦੁਨੀਆ ਵਿੱਚ ਸਭ ਤੋਂ ਵੱਧ 850 ਦਿਨ ਹੈ। ਹੈਲੀਫੈਕਸ ਵੀ ਪਿੱਛੇ ਨਹੀਂ, ਉੱਥੇ ਇਹ ਉਡੀਕ ਦਾ ਸਮਾਂ 840 ਦਿਨ ਹੈ ਅਤੇ ਕੈਲਗਰੀ ਵਿੱਚ 839 ਦਿਨ। ਟੋਰਾਂਟੋ ਵਿੱਚ visa appointment 753 ਦਿਨ ਵਿੱਚ ਮਿਲਦੀ ਹੈ ਅਤੇ ਵੈਨਕੂਵਰ ਵਿੱਚ 731 ਦਿਨ ਵਿੱਚ। ਉਡੀਕ ਸਮਾਂ ਦਿਨ ਬ ਦਿਨ ਬਦਲ ਸਕਦਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਟੋਰਾਂਟੋ ਦਾ ਉਡੀਕ ਦਾ ਸਮਾਂ ਸਭ ਤੋਂ ਵੱਧ 900 ਦਿਨ ਸੀ। ਕਈ ਹੋਰ ਦੇਸ਼ਾਂ ਵਿੱਚ ਵੀ ਅਮਰੀਕੀ visa ਦੇ ਉਡੀਕ ਸਮੇਂ ਕਾਫੀ ਜ਼ਿਆਦਾ ਨੇ, ਜਿਵੇਂ ਇਸਤਾਨਬੁਲ ਤੁਰਕੀ ਵਿੱਚ 774 ਦਿਨ, ਬੋਗੋਟਾ ਕੋਲੰਬੀਆ ਵਿੱਚ 677 ਦਿਨ, ਗੁਆਟੇਮਾਲਾ ਵਿੱਚ 645 ਦਿਨ ਅਤੇ ਹਰਮੋਸਿਲੋ ਮੈਕਸੀਕੋ ਵਿੱਚ 576 ਦਿਨ। ਨਵੰਬਰ 2022 ਵਿੱਚ 464 ਦਿਨਾਂ ਦੀ ਔਸਤ ਉਡੀਕ ਸਮੇਂ ਨੇ ਟੋਰਾਂਟੋ ਨੂੰ ਦੁਨੀਆ ਭਰ ਵਿੱਚ 23ਵੇਂ ਸਥਾਨ ਤੇ ਰੱਖਿਆ ਸੀ ਅਤੇ ਕੈਲਗਰੀ 371 ਦਿਨਾਂ ਦੀ ਉਡੀਕ ਨਾਲ 30ਵੇਂ ਸਥਾਨ ਤੇ ਸੀ। 2022 ਵਿੱਚ ਦੁਨੀਆ ਭਰ ਵਿੱਚ ਔਸਤ ਉਡੀਕ ਦਾ ਸਮਾਂ 167 ਦਿਨ ਸੀ, ਜਦਕਿ ਕੈਨੇਡੀਅਨ ਨਿਵਾਸੀਆਂ ਲਈ ਔਸਤ ਉਡੀਕ ਸਮਾਂ 345 ਦਿਨ ਸੀ। ਅੱਜ US visitor visa appointment ਲਈ ਔਸਤ ਗਲੋਬਲ ਉਡੀਕ ਸਮਾਂ 151 ਦਿਨ ਹੈ, ਪਰ ਕੈਨੇਡੀਅਨ ਨਿਵਾਸੀਆਂ ਲਈ ਇਹ ਔਸਤ ਉਡੀਕ ਸਮਾਂ 810 ਦਿਨ ਹੋ ਗਿਆ ਹੈ। ਉਡੀਕ ਸਮਾਂ ਇੰਨਾ ਲੰਬਾ ਹੋ ਗਿਆ ਹੈ ਕਿ ਅਮਰੀਕੀ ਅਧਿਕਾਰੀ ਪੈਸੇ ਦੇ ਬਦਲੇ ਜਲਦੀ ਅਪਾਇੰਟਮੈਂਟਸ ਦਾ ਵਾਅਦਾ ਕਰਕੇ ਕੈਨੇਡੀਅਨ ਰੈਜ਼ੀਡੈਂਟਸ ਨੂੰ ਸ਼ਿਕਾਰ ਬਣਾਉਣ ਵਾਲੇ ਘੁਟਾਲੇਬਾਜ਼ਾਂ ਬਾਰੇ ਅਗਾਹ ਕਰ ਰਹੇ ਨੇ। ਭਾਰਤ ਜਾਂ ਮੈਕਸੀਕੋ ਦੇ ਬਿਨੈਕਾਰ, ਜੋ 2022 ਵਿੱਚ ਕ੍ਰਮਵਾਰ 972 ਅਤੇ 622 ਦਿਨ ਔਸਤ ਉਡੀਕ ਸਮੇਂ ਦੀ ਸੂਚੀ ਵਿੱਚ ਸਿਖਰ ਤੇ ਸਨ, ਹੁਣ ਉਹਨਾਂ ਨੂੰ ਇੱਕ ਸਾਲ ਤੋਂ ਥੋੜ੍ਹਾ ਵੱਧ ਇੰਤਜ਼ਾਰ ਕਰਨਾ ਪੈਂਦਾ ਹੈ, ਜਦਕਿ ਚੀਨ ਦੇ ਬਿਨੈਕਾਰਾਂ ਨੂੰ visa ਇੰਟਰਵਿਊ ਲਈ 40 ਦਿਨਾਂ ਦੀ ਉਡੀਕ ਕਰਨੀ ਪੈਂਦੀ ਹੈ। ਦੁਨੀਆ ਭਰ ਵਿੱਚ 109 ਲੋਕੇਸ਼ਨਾਂ ਤੇ ਉਡੀਕ ਸਮਾਂ ਘਟਿਆ ਹੈ ਅਤੇ 84 ਸਥਾਨਾਂ ਤੇ ਵਧਿਆ ਹੈ, ਪਰ ਉਡੀਕ ਸਮਾਂ ਵਧਣ ਵਾਲੀਆਂ canada ਦੀਆਂ ਸਾਰੀਆਂ ਅਪਾਇੰਟਮੈਂਟਾਂ ਲੋਕੇਸ਼ਨਾਂ ਸ਼ਾਮਲ ਹਨ। ਇੱਕ ਮੀਡੀਆ ਬਿਆਨ ਵਿੱਚ ਅਮਰੀਕੀ ਦੂਤਾਵਾਸ ਨੇ ਕਿਹਾ, ਪੂਰੇ canada ਵਿੱਚ ਸਾਡੀ ਦੂਤਾਵਾਸ ਅਤੇ ਕੌਂਸਲੇਟ ਟੀਮਾਂ ਰਿਕਾਰਡ ਗਿਣਤੀ ਵਿੱਚ ਵੀਜ਼ੇ ਪ੍ਰੋਸੈਸ ਕਰ ਰਹੀਆਂ ਨੇ। 2023 ਵਿੱਚ canada ਵਿੱਚ ਅਮਰੀਕੀ ਦੂਤਾਵਾਸ ਕੌਂਸਲੇਟਾਂ ਨੇ 2,30,000 ਤੋਂ ਵੱਧ ਗੈਰ ਪ੍ਰਵਾਸੀ ਵੀਜ਼ੇ ਜਾਰੀ ਕੀਤੇ, ਜੋ ਹੁਣ ਤੱਕ ਦੀ ਸਭ ਤੋਂ ਵੱਡੀ ਗਿਣਤੀ ਹੈ।
ਦੂਤਾਵਾਸ ਨੇ ਹਾਲ ਹੀ ਦੇ ਸਾਲਾਂ ਵਿੱਚ ਕੈਨੇਡੀਅਨ ਨਿਵਾਸੀਆਂ ਤੋਂ ਪ੍ਰਾਪਤ ਹੋਈਆਂ ਅਰਜ਼ੀਆਂ ਦੀ ਸੰਖਿਆ ਦਾ ਖੁਲਾਸਾ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਇਹ ਦੱਸਣ ਤੋਂ ਵੀ ਇਨਕਾਰ ਕਰ ਦਿੱਤਾ ਕਿ ਸੁਰੱਖਿਆ ਜਾਂਚਾਂ ਉਡੀਕ ਸਮੇਂ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਦੂਤਾਵਾਸ ਨੇ ਕਿਹਾ ਕਿ ਉਹ ਉਡੀਕ ਸਮੇਂ ਨੂੰ ਘਟਾਉਣ ਲਈ ਵਚਨਬੱਧ ਹੈ ਅਤੇ ਬਿਨੈਕਾਰਾਂ ਨੂੰ ਬਿਨਾਂ ਕਿਸੇ ਵਾਧੂ ਕੀਮਤ ਦੇ ਮੌਜੂਦਾ ਅਪੁਆਇੰਟਮੈਂਟਸ ਨੂੰ ਪਹਿਲਾਂ ਦੀਆਂ ਤਰੀਕਾਂ 'ਤੇ ਤਬਦੀਲ ਕਰਨ ਲਈ ਆਗਿਆ ਦੇਣ ਲਈ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ। ਭਾਵੇਂ ਕੈਨੇਡੀਅਨ ਨਾਗਰਿਕਾਂ ਨੂੰ america ਜਾਣ ਲਈ ਵੀਜ਼ੇ ਦੀ ਲੋੜ ਨਹੀਂ ਹੁੰਦੀ, ਭਾਵੇਂ ਕੈਨੇਡੀਅਨ ਨਾਗਰਿਕਾਂ ਨੂੰ america ਜਾਣ ਲਈ ਵੀਜ਼ੇ ਦੀ ਲੋੜ ਨਹੀਂ ਹੁੰਦੀ, ਪਰ canada ਵਿੱਚ ਰਹਿਣ ਵਾਲੇ ਲੱਖਾਂ ਹੋਰ ਲੋਕਾਂ ਜਿਵੇਂ ਕਿ ਪਰਮਾਨੈਂਟ ਰੈਜ਼ੀਡੈਂਟਸ, ਵਿਦਿਆਰਥੀ ਅਤੇ ਅਸਥਾਈ ਕਾਮੇ ਲਈ ਅਜਿਹਾ ਨਹੀਂ ਹੈ। ਸਟੈਟਿਸਟਿਕਸ ਅਧੀਨ canada ਦੀ 2021 ਦੀ ਮਰਦਮਸ਼ੁਮਾਰੀ ਨੇ 3.1 ਮਿਲੀਅਨ ਕੈਨੇਡੀਅਨ ਰੈਜ਼ੀਡੈਂਟਸ ਦੀ ਗਿਣਤੀ ਕੀਤੀ ਜਿਨ੍ਹਾਂ ਕੋਲ ਕੈਨੇਡੀਅਨ ਨਾਗਰਿਕਤਾ ਨਹੀਂ ਸੀ। ਉਹਨਾਂ ਵਿੱਚੋਂ 2.2 ਮਿਲੀਅਨ ਪਰਮਾਨੈਂਟ ਰੈਜ਼ੀਡੈਂਟਸ ਸਨ। ਯੂਐਸ ਟਰੈਵਲ ਐਸੋਸੀਏਸ਼ਨ ਅਮਰੀਕੀ ਸਰਕਾਰ ਨੂੰ ਇਸ ਉਡੀਕ ਸਮੇਂ ਨੂੰ ਘਟਾਉਣ ਲਈ ਲਾਬਿੰਗ ਕਰ ਰਹੀ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਇਹ america ਦੇ ਟਰੈਵਲ ਉਦਯੋਗ ਨੂੰ ਪ੍ਰਭਾਵਿਤ ਕਰ ਰਿਹਾ ਹੈ। america ਇਮੀਗ੍ਰੇਸ਼ਨ ਵਕੀਲ ਗ੍ਰੈਗ ਬੂਸ ਨੇ ਕਿਹਾ ਕਿ ਕੈਨੇਡੀਅਨ ਰੈਜ਼ੀਡੈਂਟਸ ਦੀ ਲੰਬਾ ਸਮਾਂ ਉਡੀਕ ਸਟੇਟਸ ਡਿਪਾਰਟਮੈਂਟ ਵਿੱਚ ਘੱਟ ਸਟਾਫ ਅਤੇ ਅਰਜ਼ੀਆਂ ਵਿੱਚ ਵਾਧੇ ਦਾ ਨਤੀਜਾ ਹੈ। ਬੂਸ ਨੇ ਕਿਹਾ ਕਿ canada ਵਿੱਚ ਹਾਲੀਆ ਇਮੀਗ੍ਰੇਸ਼ਨ ਵਾਧੇ ਦਾ ਵੀ ਇਸ ਵਿੱਚ ਯੋਗਦਾਨ ਹੈ। ਉਹਨਾਂ ਕਿਹਾ ਕਿ ਸਾਰੇ ਲੋਕ ਜਿਨ੍ਹਾਂ ਨੂੰ ਕੈਨੇਡੀਅਨ ਸਰਕਾਰ ਸਵੀਕਾਰ ਕਰ ਰਹੀ ਹੈ ਅਤੇ ਬਹੁਤ ਸਾਰੇ ਲੋਕ ਜੋ ਸ਼ਰਨਾਰਥੀ ਸਟੇਟਸ ਵਾਲੇ ਹਨ, ਉਹਨਾਂ ਦੇਸ਼ਾਂ ਤੋਂ ਹਨ ਜਿਨ੍ਹਾਂ ਵਿੱਚ visa ਦੀ ਲੋੜ ਨਹੀਂ ਹੁੰਦੀ। ਬੂਸ ਨੇ ਕਿਹਾ ਕਿ america visa ਦੀਆਂ ਕੁਝ ਸ਼੍ਰੇਣੀਆਂ ਲਈ ਇੰਟਰਵਿਊ ਛੋਟਾਂ ਦੀ ਗਿਣਤੀ ਵਧਾ ਕੇ, ਹੋਰ ਕੌਂਸਲਰ ਅਫਸਰਾਂ ਨੂੰ ਭਰਤੀ ਕਰਕੇ, ਕੌਂਸਲੇਟਾਂ ਵਿੱਚ ਕੰਮਕਾਜ ਦੇ ਘੰਟੇ ਵਧਾ ਕੇ visa ਉਡੀਕ ਸਮੇਂ ਨੂੰ ਘਟਾਇਆ ਜਾ ਸਕਦਾ ਹੈ। air canada ਦੇ ਪਾਇਲਟਾਂ ਨੇ ਹੜਤਾਲ ਦੇ ਹੁਕਮ ਨੂੰ ਮਨਜ਼ੂਰੀ ਦੇਣ ਲਈ ਵੱਡੀ ਗਿਣਤੀ 'ਚ ਵੋਟ ਕੀਤਾ, ਜਿਸ ਨਾਲ ਉਹ 17 ਸਤੰਬਰ ਤੋਂ ਹੀ ਨੌਕਰੀ ਤੋਂ ਵਾਕ ਆਫ ਦੀ ਹਾਲਤ ਵਿੱਚ ਆ ਗਏ ਨੇ। 5400 ਤੋਂ ਵੱਧ ਦੀ ਏਵੀਏਟਰਸ ਦੀ ਤਰਜਮਾਨੀ ਕਰਨ ਵਾਲੀ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਪਾਇਲਟ ਐਸੋਸੀਏਸ਼ਨ ਨੇ ਕਿਹਾ ਕਿ ਵੀਰਵਾਰ ਨੂੰ 98% ਨਾਲ ਸਮਰਥਨ ਵੋਟ ਮਿਲੇ। ਕਰਮਚਾਰੀ ਜੂਨ 2023 ਤੋਂ ਟੋਰਾਂਟੋ ਦੇ ਹੋਟਲਾਂ ਵਿੱਚ ਫੈਡਰਲ ਕੌਂਸੀਲੇਟਰ ਦੀ ਦੇਖ-ਰੇਖ ਵਿੱਚ air canada ਨਾਲ ਗੱਲਬਾਤ ਕਰ ਰਹੇ ਨੇ। ਇਹ ਪ੍ਰਕਿਰਿਆ ਇਸ ਸੋਮਵਾਰ ਨੂੰ ਖਤਮ ਹੋਣ ਵਾਲੀ ਹੈ, ਜਿਸ ਤੋਂ ਬਾਅਦ 21 ਦਿਨਾਂ ਦੀ ਕੂਲਿੰਗ ਆਫ ਪੀਰੀਅਡ ਲੀਵਿੰਗ ਸ਼ੁਰੂ ਹੋਵੇਗੀ। 17 ਸਤੰਬਰ ਨੂੰ ਹੜਤਾਲ ਦੀ ਸੰਭਾਵਿਤ ਤਾਰੀਖ ਹੋਵੇਗੀ। air canada ਦਲ ਦੀ ਪ੍ਰਮੁੱਖ ਚਾਰਲਿਨ ਹੁਡੀ ਨੇ ਕਿਹਾ ਕਿ ਯੂਨੀਅਨ ਦੇ ਵੋਟ ਨੇ ਮੈਨੇਜਮੈਂਟ ਨੂੰ ਇਹ ਸਪਸ਼ਟ ਸੰਦੇਸ਼ ਦਿੱਤਾ ਕਿ ਪਾਇਲਟ ਬਿਹਤਰ ਡੀਲ ਹਾਸਲ ਕਰਨ ਲਈ ਹੜਤਾਲ ਛੱਡਣ ਲਈ ਤਿਆਰ ਨੇ। ਉਹਨਾਂ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਇਹ ਇੱਕ ਪੁਰਾਣਾ ਅਪ੍ਰਚਲਿਤ ਐਗਰੀਮੈਂਟ ਹੈ। ਸਾਡੇ ਸਮੂਹਿਕ ਸਮਝੌਤੇ ਦੇ ਕੁਝ ਤੱਤ ਹਾਲੇ ਵੀ ਦੀਵਾਲੀਆਪਣ ਤੋਂ ਬਾਅਦ ਦੇ ਨੇ। ਏਅਰਲਾਈਨ ਨੇ 2003 ਵਿੱਚ ਦੀਵਾਲੀਆਪਣ ਸੁਰੱਖਿਆ ਲਈ ਅਰਜ਼ੀ ਦਿੱਤੀ ਸੀ। ਹੁੱਡੀ ਨੇ ਕਿਹਾ ਕਿ ਦੋਨਾਂ ਧਿਰਾਂ ਨੇ ਕੁਝ ਖੇਤਰ ਵਿੱਚ ਆਮ ਸਹਿਮਤੀ ਬਣਾਈ ਹੈ, ਪਰ ਤਨਖਾਹ ਅਤੇ ਸ਼ਡਿਊਲਿੰਗ ਦੇ ਕੁਝ ਪਹਿਲੂ ਹਾਲੇ ਵੀ ਰੁਕਾਵਟ ਬਣੇ ਹੋਏ ਨੇ।